ਦੇਖੋ, ਕਈ ਵਾਰ ਨਾ ਹੱਦਾਂ ਹੀ ਟੁੱਟ ਜਾਂਦੀਆਂ, ਬੰਨੇ ਹੀ ਟੁੱਟ ਜਾਂਦੇ ਆ। ਮੇਰੇ ਪੰਜਾਬੀ ਭਰਾਵੋ, ਜਾਗ ਪੋ, ਜਾਗ ਪੋ, ਉੱਠ ਖੜੋ। ਸਭ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ, ਇਹੀ aam aadmi party ਨੇ ਜਦੋਂ ਨੈਸ਼ਨਲ ਪਾਰਟੀ ਬਣਾਉਣ 'ਚ ਆ ਸੰਜੇ ਸਿੰਘ ਰੋਜ਼ ਉਰੇ ਫਿਰਦਾ ਹੁੰਦਾ ਸੀ ਤੁਹਾਡੇ ਕੋਲ, ਆ ਦੁਰਗੇਸ਼ ਪਾਠਕ ਤੁਹਾਡੇ ਕੋਲ ਫਿਰਦਾ ਹੁੰਦਾ ਸੀ, ਆ RaghavChadha ਤੁਹਾਡੇ ਕੋਲ ਫਿਰਦਾ ਹੁੰਦਾ ਸੀ। ਅੱਜ ਸਭ ਦੇ ਢਿੱਡ ਭਰੇ ਆ ਤੇ ਨੈਸ਼ਨਲ ਪਾਰਟੀ ਉਦੋਂ ਬਣਾ ਗਏ ਸੀ ਦਿੱਲੀ 'ਚ, ਤਾਂ ਇਹਨਾਂ ਦੇ ਕਦੇ ਹੱਥ ਲੱਗਿਆ ਨਹੀਂ ਸੀ ਕੁਛ। ਪੰਜਾਬ ਤੋਂ ਲੁੱਟ ਕੇ ਪਾਰਟੀ ਬਣਾਈ ਸੀ ਇਹਨਾਂ ਨੇ। ਹੁਣ ਉਹ ਅੱਗੇ ਜਿਹੜੇ ਤਿੰਨ ਨੇ, ਜਿਹੜੇ ਜੇਲ੍ਹ ਚੋਂ ਆਏ ਆ, ਜਿਹੜੇ ਕੈਦੀ ਨੇ ਤਿੰਨ, ਜਿਨ੍ਹਾਂ ਤੇ ਮੈਂ ਸਮਝਦਾ ਕਿਸੇ ਵੇਲੇ ਪਿਕਚਰਾਂ ਬਣਨਗੀਆਂ, ਕੈਦੀ ਨੰਬਰ ਇੱਕ, ਦੋ, ਤਿੰਨ, ਤਿੰਨੋਂ ਇਸ ਵੇਲੇ ਪੰਜਾਬ ਦੇ ਵਿੱਚ ਫਿਰ ਰਹੇ ਆ। ਸਭ ਤੋਂ ਵੱਡਾ ਬੌਕਰ ਜਿਵੇਂ ਕਹਿੰਦੇ ਹੁੰਦੇ ਆ, ਝਾੜੂ ਵਾਲਾ ਕੇਜਰੀਵਾਲ, ਸਿਸੋਦੀਆ, ਸਤਿੰਦਰ ਜੈਨ ਤੇ ਅੱਗੇ ਇਹਨਾਂ ਦੇ ਜਿਹੜੇ ਲੁਟੇਰਿਆਂ ਦਾ ਜਿਹੜਾ ਉਹ ਕਹਿੰਦੇ ਨਾ ਅਲੀ ਬਾਬਾ ਚਾਲੀ ਚੋਰ। ਮੈਂ ਰੋਜ਼ ਆ ਜਿਹੜੀ ਲੇਡੀ ਲਾਈ ਆ ਇਹਨਾਂ ਨੇ, ਇਹ ਰੋਜ਼ ਇੱਥੇ ਪੰਜਾਬ ਨੂੰ ਭੰਡਦੀ ਸੀ, ਰੋਜ਼ ਪੰਜਾਬ ਨੂੰ ਭੰਡਦੀ ਸੀ ਵੀ ਇਹ ਪੋਲਿਊਸ਼ਨ ਜਿਹੜਾ ਪੰਜਾਬ ਦਾ ਨਾ, ਇਹ ਚੋਕ ਕਰ ਰਹੇ ਆ, ਦਿੱਲੀ ਵਾਲਿਆਂ ਦਾ ਸਾਹ ਬੰਦ ਕਰ ਰਿਹਾ ਇਹ।